ਤੇ ਜਦੋਂ ਦਰਬਾਰ ਸਾਹਿਬ ਆਉਂਦੇ ਹਾਂ, ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ, ਤੁਸੀਂ ਕੀ ਹੋ, ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ, ਤੇ ਬੰਦਾ ਮੰਗਤੇ ਵਰਗਾ ਰਹੇ ਤਾਂ ਠੀਕ ਰਹਿੰਦਾ ਜੀ, ਔਕਾਤ ਤੁਹਾਨੂੰ ਯਾਦ ਰਹਿੰਦੀ ਹੈ।
ਅੱਜ ਬੜਾ ਪਵਿੱਤਰ ਦਿਹਾੜਾ ਹੈ। ਅੱਜ ਬਾਬਾ ਨਾਨਕ ਦਾ ਉਹ ਪੁਰਬ ਹੈ ਜਦੋਂ ਸਾਨੂੰ ਸਦੀਵੀ ਵਿਛੋੜਾ ਦੇ ਕੇ ਗਏ, ਜੋਤੀ ਜੋਤ ਸਮਾਏ। ਤੇ ਅੱਜ ਉਸ ਦਿਹਾੜੇ ਦੇ ਉੱਤੇ ਮੈਂ ਤੇ ਹੈਪੀ ਰਾਏਕੋਟੀ, ਮੇਰਾ ਛੋਟਾ ਭਰਾ ਅਜ਼ੀਜ਼ ਮੇਰਾ, ਤੇ ਮੇਰੇ ਨਾਲ ਦੋ ਫਿਲਮ ਰਾਈਟਰ ਮਨਮੀਤ ਤੇ ਗਮਦੂਰ, ਉਹ ਵੀ ਦੋਨੇ ਆਏ ਨੇ ਤੇ ਨਤਮਸਤਕ ਹੋਣ ਆਇਆ, ਆਸ਼ੀਰਵਾਦ ਲੈਣ ਆਇਆ ਸੱਚੇ ਪਾਤਸ਼ਾਹ ਦਾ, ਗੁਰੂ ਰਾਮਦਾਸ ਜੀ ਦਾ।
ਅੱਜ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਦਿਵਸ ਹੈ ਜੀ, ਤੇ ਮਹਾਰਾਜ ਦਾ ਹਮੇਸ਼ਾ ਹੀ ਓਟ ਆਸਰਾ ਓਟ ਲੋੜਦੇ ਹਾਂ ਜੀ ਅਸੀਂ ਤਾਂ। ਸਾਨੂੰ ਮਤਲਬ ਕੋਸ਼ਿਸ਼ ਕਰੀਦੀ ਹੈ ਜਿੰਨਾ ਮਹਾਰਾਜ ਦੇ ਨੇੜੇ ਰਹਿ ਸਕੀਏ। ਅਸਲ 'ਚ ਰਹਿ ਵੀ ਕਾਹਦਾ ਸਕੀਏ, ਮਹਾਰਾਜ ਜਿੰਨਾ ਸਾਨੂੰ ਨੇੜੇ ਰੱਖ ਲੈਣ, ਉਹ ਇੰਨੀ ਕੁ ਕੋਸ਼ਿਸ਼ ਕਰੀਦੀ ਹੈ ਜੀ। ਤੇ ਜਦੋਂ ਦਰਬਾਰ ਸਾਹਿਬ ਆਉਂਦੇ ਹਾਂ, ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ, ਤੁਸੀਂ ਕੀ ਹੋ, ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ, ਤੇ ਬੰਦਾ ਮੰਗਤੇ ਵਰਗਾ ਰਹੇ ਤਾਂ ਠੀਕ ਰਹਿੰਦਾ ਜੀ, ਔਕਾਤ ਤੁਹਾਨੂੰ ਯਾਦ ਰਹਿੰਦੀ ਹੈ। ਸੋ ਦਰਬਾਰ ਸਾਹਿਬ ਆਇਆ ਜੀ, ਬਹੁਤ ਆਨੰਦ ਆ ਰਿਹਾ, ਮਹਾਰਾਜ ਦੀ ਕਿਰਪਾ, ਬਹੁਤ ਸ਼ੁਕਰ ਹੈ ਜੀ। ਤੇ ਜਦੋਂ ਦਰਬਾਰ ਸਾਹਿਬ ਆਉਂਦੇ ਹਾਂ, ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ, ਤੁਸੀਂ ਕੀ ਹੋ, ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ, ਤੇ ਬੰਦਾ ਮੰਗਤੇ ਵਰਗਾ ਰਹੇ ਤਾਂ ਠੀਕ ਰਹਿੰਦਾ ਜੀ, ਔਕਾਤ ਤੁਹਾਨੂੰ ਯਾਦ ਰਹਿੰਦੀ ਹੈ।
ਅੱਜ ਬੜਾ ਪਵਿੱਤਰ ਦਿਹਾੜਾ ਹੈ। ਅੱਜ ਬਾਬਾ ਨਾਨਕ ਦਾ ਉਹ ਪੁਰਬ ਹੈ ਜਦੋਂ ਸਾਨੂੰ ਸਦੀਵੀ ਵਿਛੋੜਾ ਦੇ ਕੇ ਗਏ, ਜੋਤੀ ਜੋਤ ਸਮਾਏ। ਤੇ ਅੱਜ ਉਸ ਦਿਹਾੜੇ ਦੇ ਉੱਤੇ ਮੈਂ ਤੇ ਹੈਪੀ ਰਾਏਕੋਟੀ, ਮੇਰਾ ਛੋਟਾ ਭਰਾ ਅਜ਼ੀਜ਼ ਮੇਰਾ, ਤੇ ਮੇਰੇ ਨਾਲ ਦੋ ਫਿਲਮ ਰਾਈਟਰ ਮਨਮੀਤ ਤੇ ਗਮਦੂਰ, ਉਹ ਵੀ ਦੋਨੇ ਆਏ ਨੇ ਤੇ ਨਤਮਸਤਕ ਹੋਣ ਆਇਆ, ਆਸ਼ੀਰਵਾਦ ਲੈਣ ਆਇਆ ਸੱਚੇ ਪਾਤਸ਼ਾਹ ਦਾ, ਗੁਰੂ ਰਾਮਦਾਸ ਜੀ ਦਾ।
ਅੱਜ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਦਿਵਸ ਹੈ ਜੀ, ਤੇ ਮਹਾਰਾਜ ਦਾ ਹਮੇਸ਼ਾ ਹੀ ਓਟ ਆਸਰਾ ਓਟ ਲੋੜਦੇ ਹਾਂ ਜੀ ਅਸੀਂ ਤਾਂ। ਸਾਨੂੰ ਮਤਲਬ ਕੋਸ਼ਿਸ਼ ਕਰੀਦੀ ਹੈ ਜਿੰਨਾ ਮਹਾਰਾਜ ਦੇ ਨੇੜੇ ਰਹਿ ਸਕੀਏ। ਅਸਲ 'ਚ ਰਹਿ ਵੀ ਕਾਹਦਾ ਸਕੀਏ, ਮਹਾਰਾਜ ਜਿੰਨਾ ਸਾਨੂੰ ਨੇੜੇ ਰੱਖ ਲੈਣ, ਉਹ ਇੰਨੀ ਕੁ ਕੋਸ਼ਿਸ਼ ਕਰੀਦੀ ਹੈ ਜੀ। ਤੇ ਜਦੋਂ ਦਰਬਾਰ ਸਾਹਿਬ ਆਉਂਦੇ ਹਾਂ, ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ, ਤੁਸੀਂ ਕੀ ਹੋ, ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ, ਤੇ ਬੰਦਾ ਮੰਗਤੇ ਵਰਗਾ ਰਹੇ ਤਾਂ ਠੀਕ ਰਹਿੰਦਾ ਜੀ, ਔਕਾਤ ਤੁਹਾਨੂੰ ਯਾਦ ਰਹਿੰਦੀ ਹੈ। ਸੋ ਦਰਬਾਰ ਸਾਹਿਬ ਆਇਆ ਜੀ, ਬਹੁਤ ਆਨੰਦ ਆ ਰਿਹਾ, ਮਹਾਰਾਜ ਦੀ ਕਿਰਪਾ, ਬਹੁਤ ਸ਼ੁਕਰ ਹੈ ਜੀ। ਤੇ ਜਦੋਂ ਦਰਬਾਰ ਸਾਹਿਬ ਆਉਂਦੇ ਹਾਂ, ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ, ਤੁਸੀਂ ਕੀ ਹੋ, ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ, ਤੇ ਬੰਦਾ ਮੰਗਤੇ ਵਰਗਾ ਰਹੇ ਤਾਂ ਠੀਕ ਰਹਿੰਦਾ ਜੀ, ਔਕਾਤ ਤੁਹਾਨੂੰ ਯਾਦ ਰਹਿੰਦੀ ਹੈ।
ਅੱਜ ਬੜਾ ਪਵਿੱਤਰ ਦਿਹਾੜਾ ਹੈ। ਅੱਜ ਬਾਬਾ ਨਾਨਕ ਦਾ ਉਹ ਪੁਰਬ ਹੈ ਜਦੋਂ ਸਾਨੂੰ ਸਦੀਵੀ ਵਿਛੋੜਾ ਦੇ ਕੇ ਗਏ, ਜੋਤੀ ਜੋਤ ਸਮਾਏ। ਤੇ ਅੱਜ ਉਸ ਦਿਹਾੜੇ ਦੇ ਉੱਤੇ ਮੈਂ ਤੇ ਹੈਪੀ ਰਾਏਕੋਟੀ, ਮੇਰਾ ਛੋਟਾ ਭਰਾ ਅਜ਼ੀਜ਼ ਮੇਰਾ, ਤੇ ਮੇਰੇ ਨਾਲ ਦੋ ਫਿਲਮ ਰਾਈਟਰ ਮਨਮੀਤ ਤੇ ਗਮਦੂਰ, ਉਹ ਵੀ ਦੋਨੇ ਆਏ ਨੇ ਤੇ ਨਤਮਸਤਕ ਹੋਣ ਆਇਆ, ਆਸ਼ੀਰਵਾਦ ਲੈਣ ਆਇਆ ਸੱਚੇ ਪਾਤਸ਼ਾਹ ਦਾ, ਗੁਰੂ ਰਾਮਦਾਸ ਜੀ।
ਅੱਜ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਦਿਵਸ ਹੈ ਜੀ ਅਤੇ ਮਹਾਰਾਜ ਦਾ ਹਮੇਸ਼ਾ ਹੀ ਓਟ ਆਸਰਾ ਓਟ ਲੋੜਦੇ ਹਾਂ ਜੀ ਅਸੀਂ ਤਾਂ। ਸਾਨੂੰ ਮਤਲਬ ਕੋਸ਼ਿਸ਼ ਕਰੀਦੀ ਹੈ ਜਿੰਨਾ ਮਹਾਰਾਜ ਦੇ ਨੇੜੇ ਰਹਿ ਸਕੀਏ। ਅਸਲ 'ਚ ਰਹਿ ਵੀ ਕਾਹਦਾ ਸਕੀਏ, ਮਹਾਰਾਜ ਜਿੰਨਾ ਸਾਨੂੰ ਨੇੜੇ ਰੱਖ ਲੈਣ, ਉਹ ਇੰਨੀ ਕੁ ਕੋਸ਼ਿਸ਼ ਕਰੀਦੀ ਹੈ ਜੀ। ਅਤੇ ਜਦੋਂ ਦਰਬਾਰ ਸਾਹਿਬ ਆਉਂਦੇ ਹਾਂ, ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ ਤੁਸੀਂ ਕੀ ਹੋ, ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ, ਅਤੇ ਬੰਦਾ ਮੰਗਤੇ ਵਰਗਾ ਰਹੇ ਤਾਂ ਠੀਕ ਰਹਿੰਦਾ ਜੀ, ਔਕਾਤ ਤੁਹਾਨੂੰ ਯਾਦ ਰਹਿੰਦੀ ਹੈ। ਸੋ ਦਰਬਾਰ ਸਾਹਿਬ ਆਇਆ ਜੀ, ਬਹੁਤ ਆਨੰਦ ਆ ਰਿਹਾ, ਮਹਾਰਾਜ ਦੀ ਕਿਰਪਾ, ਬਹੁਤ ਸ਼ੁਕਰ ਹੈ ਜੀ।